ਫੇਰ ਜੁੜ ਗਏ। ਅੱਜ ਜੋ ਪੰਜਾਬ ਦਾ ਮੁਲਾਜ਼ਮ ਆ, ਪੈਨਸ਼ਨ, ਕਿ ਸਾਨੂੰ ਤੇਰੇ ਵਰਗੇ ਝੂਠੇ ਦੀਆਂ ਕੋਈ ਮੰਗਾਂ ਦੀ ਲੋੜ ਨਹੀਂ, ਕਿਉਂਕਿ ਉਹਨੇ ਸਟੇਜ ਤੋਂ ਐਲਾਨ ਕੀਤਾ ਕਿ ਪਟਵਾਰੀਆਂ ਨੂੰ ਉੱਨੀ ਹਜ਼ਾਰ ਰੁਪਏ ਦੇ ਰਹੇ ਹਾਂ। ਅੱਜ ਪੰਜ ਮਹੀਨੇ ਬੀਤਣ ਦੇ ਬਾਵਜੂਦ ਕਿਸੇ ਪਟਵਾਰੀ ਟ੍ਰੇਨਿੰਗ ਨੂੰ ਉੱਨੀ ਹਜ਼ਾਰ ਰੁਪਏ ਨਹੀਂ ਮਿਲਿਆ। ਟ੍ਰੇਨਿੰਗ ਸ਼ੁਰੂ ਹੋਈ, ਟ੍ਰੇਨਿੰਗ ਦਾ ਫੈਸਲਾ ਕਹਿੰਦਾ ਪਟਵਾਰੀ ਦੀ ਟ੍ਰੇਨਿੰਗ ਇੱਕ ਸਾਲ ਦੀ ਕਰ ਦਿੱਤੀ, ਉਹਦਾ ਵੀ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਹੋਇਆ। ਆਪਾਂ ਇਸ ਝੂਠੇ ਮੁੱਖ ਮੰਤਰੀ ਕਰਕੇ ਅੱਜ ਮੈਂ ਸਿਰਫ ਤੁਹਾਨੂੰ ਇੱਕੋ ਇੱਕ ਬੇਨਤੀ ਕਰਨ ਆਇਆ ਕਿ ਆਪਾਂ ਰੈਲੀਆਂ ਮੁਜ਼ਾਹਰੇ ਬਥੇਰੇ ਕਰ ਲਏ, ਕੈਪਟਨ ਦੇ ਖਿਲਾਫ ਵੀ ਕਰ ਲਏ, ਅਕਾਲੀਆਂ ਖਿਲਾਫ ਵੀ ਕਰ ਲਏ। ਅੱਜ ਜੇ ਸਾਡੇ ਕੋਲ ਬਦਲਾਅ ਵਾਸਤੇ ਲੈ ਕੇ ਸਾਡੇ ਇਮੋਸ਼ਨ ਨਾਲ ਖੇਡ ਕੇ ਕੋਈ ਝੂਠਾ ਬੰਦਾ ਸੱਤਾ ਦੇ ਕਾਬਜ਼ ਹੋਇਆ ਤਾਂ ਸਾਡੀ ਗਲਤੀ ਆ। ਆਪਣੀ ਗਲਤੀ ਸੁਧਾਰੋ। ਜਲੰਧਰ ਜਿਮਨੀ ਚੋਣ ਹੋਈ, ਪੋਸਟਲ ਬੈਲਟ ਪੇਪਰਾਂ ਦਾ ਰਿਜ਼ਲਟ ਮੇਰੇ ਸਾਹਮਣੇ ਆ। ਦੋ ਤਿਹਾਈ ਪੋਸਟਲ ਬੈਲਟ ਪੇਪਰ ਫੇਰ ਉਹ ਸਰਕਾਰ ਨੇ ਵਾਅਦਿਆਂ ਦੇ ਵਿੱਚ, ਉਹਦੇ ਲਾਰਿਆਂ ਦੇ ਵਿੱਚ ਫੇਰ ਝੁਲ ਗਏ। ਅੱਜ ਜੋ ਪੰਜਾਬ ਦਾ ਮੁਲਾਜ਼ਮ ਆ, ਪੈਨਸ਼ਨਰ ਤੋਂ ਸਹੁੰ ਖਾ ਕੇ ਚੱਲੇ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪਾਂ ਨੂੰ ਆਪਣੀ ਔਕਾਤ ਦਿਖਾਈਏ ਔਰ ਅਗਲੇ ਸੰਘਰਸ਼ਾਂ ਦੇ ਵਿੱਚ ਸਾਡੇ ਕੋਲ ਇੱਕੋ ਇੱਕ ਝੰਡਾ ਹੋਵੇ ਕਾਲੇ ਰੰਗ ਦਾ। ਇਹ ਵੱਖ-ਵੱਖ ਝੰਡੇ ਆਪਾਂ ਬੰਦ ਕਰੀਏ। ਇੱਕੋ ਇੱਕ ਜਿਹੜੀ ਮੰਗ ਆ, ਮੁਲਾਜ਼ਮ ਪੈਨਸ਼ਨਰ, ਜਿਵੇਂ ਪਹਿਲਾਂ ਵੀ ਨਾਅਰਾ ਦਿੱਤਾ ਗਿਆ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਕੇਂਦਰ ਸਰਕਾਰ, ਪੰਜਾਬ ਸਰਕਾਰ ਗੁੰਡਾਗਰਦੀ ਕਰਦੇ ਸਰਕਾਰਾਂ ਮੁਰਦਾਬਾਦ, ਸਾਡਾ ਇੱਕੋ ਇੱਕ ਨਾਅਰਾ ਹੋਵੇ। ਜੇ ਅੱਜ ਕਿਸਾਨ ਮਜ਼ਦੂਰ ਮੁਲਾਜ਼ਮ ਇਕੱਠਾ ਨਾ ਹੋਇਆ, ਆਪਾਂ ਨੇ ਫੇਰ ਉਹੀ ਜਲੰਧਰ ਜਿਮਨੀ ਚੋਣ ਵਾਲਾ ਰਿਜ਼ਲਟ ਤੈਅ ਕਰਤਾ, ਤਾਂ ਫੇਰ ਤੁਹਾਨੂੰ ਇਹ ਬਾਹਲੀਆਂ ਰੈਲੀਆਂ ਜਿਹੜੀਆਂ ਅੱਜ ਵੀ ਕੁਛ ਪੰਡਾਲ ਖਾਲੀ ਆ, ਇਹ ਤੁਹਾਨੂੰ ਇੱਥੇ ਆਉਣ ਵਾਸਤੇ ਲੋਕ ਵੀ ਲੱਭਣੇ, ਕਿਉਂਕਿ ਜੋ ਅੱਜ ਆਪਾਂ ਇੱਥੇ ਆਏ ਆ, ਆਪਾਂ ਜਾਗਰੂਕ ਆ। ਆਪਾਂ ਆਪੋ ਆਪਣੇ ਇਲਾਕੇ ਦੀ, ਆਪੋ ਆਪਣੇ ਵਿਧਾਨ ਸਭਾ ਦੀ ਜ਼ਿੰਮੇਵਾਰੀ ਚੁੱਕੀਏ ਔਰ ਲੋਕਾਂ ਨੂੰ ਜਾਗਰੂਕ ਕਰੀਏ, ਨੌਜਵਾਨਾਂ ਨੂੰ ਜਾਗਰੂਕ ਕਰੀਏ, ਕਿਸਾਨ ਮਜ਼ਦੂਰ ਮੁਲਾਜ਼ਮ ਨਾਲ ਜੁੜ ਕੇ ਇਹ ਸਰਕਾਰ ਦਾ ਮੂੰਹ ਤੋੜਵਾਂ ਜਵਾਬ ਦੇਈਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਬਹੁਤ ਬਹੁਤ ਧੰਨਵਾਦ। ਜੈ ਯੂਨੀਅਨ, ਜੈ ਸੰਘਰਸ਼, ਜਿੱਤ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗਦੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।